ਅੱਜ ਅਸੀਂ ਹੁਣ ਇਸ ਵੇਲੇ ਉਸ ਜਗ੍ਹਾ ਤੇ ਖੜੇ ਆ ਜਿੱਥੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਵਾਈਸ ਚੇਅਰਮੈਨ ਹਰਜਿੰਦਰ ਸਿੰਘ ਜੰਦਾ ਪਿੰਡ ਫੁਕੀਵਾਲ ਸੁਲਤਾਨਪੁਰ ਲੋਧੀ ਜਿਹਦੇ ਤੇ ਰਾਤ 8:30 ਵਜੇ ਦੇ ਕਰੀਬ ਇਸ ਜਗ੍ਹਾ ਤੇ ਤਾਬੜ ਤੋੜ ਗੋਲੀਆਂ ਕਲਾਈਆਂ ਗਈਆਂ ਦੋਵਾਂ ਪਿਸਤੋਲਾਂ ਨਾਲ 12 14 ਰਾਉਂਡ ਜਿਹੜੇ ਫਾਇਰ ਕੀਤੇ ਗਏ ਕਿਸਮਤ ਨਾਲੇ ਭੱਜ ਕੇ ਬਚਿਆ ਆ ਅੱਜ ਦਿਨਾਜਾ ਨਿਕਲ ਗਿਆ ਲਾਅਨ ਆਰਡਰ ਦਾ ਜਿਹੜਾ ਪੰਜਾਬ ਦੇ ਵਿੱਚ ਜਦੋਂ ਦੀ ਇਹ ਸਰਕਾਰ ਆਈ ਆ ਬੁਰੀ ਹਾਲਾਤ ਹੋ ਗਈ ਆ ਕੋਈ ਬੰਦਾ ਆਪਣੇ ਘਰੋਂ ਇਹ ਨਹੀਂ ਸੇਫ ਵੀ ਮੈਂ ਰੋਟੀ ਖਾ ਕੇ ਦੋ ਕਦਮ ਸੈਰ ਕਰ ਲਵਾਂ ਤੁਸੀਂ ਵੀਡੀਓ ਤੇ ਦੇਖਿਆ ਹੋਣਾ ਇਧਰੋਂ ਮੁੰਡੇ ਆਉਂਦੇ ਆ ਮੂੰਹ ਬੰਨੇ ਆ ਤੇ ਗੋਲੀਆਂ ਚਲਾ ਕੇ ਤੇ ਭੱਜ ਜਾਂਦੇ ਆ ਇਹ ਹਾਲਾਤ ਅੱਜ ਪੰਜਾਬ ਦੇ ਬਣ ਗਏ ਆ ਵੀ ਕੋਈ ਕਿਸੇ ਤਰ੍ਹਾਂ ਦਾ ਇਹਦੇ ਪਿੱਛੇ ਸਾਜ਼ਿਸ਼ ਕੀ ਆ ਇਹਦੇ ਪਿੱਛੇ ਕੀ ਕਾਰਨ ਆ ਜਿਹੜਾ ਉਹ ਸਿੱਧੀਆਂ ਗੋਲੀਆਂ ਮਾਰੀਆਂ ਇੱਕ ਤਾਂ ਹੁੰਦਾ ਨਾ ਡਰੋਨ ਲਈ ਗੋਲੀਆਂ ਮਾਰੀਆਂ ਸਿੱਧੀਆਂ ਗੋਲੀਆਂ ਮਾਰੀਆਂ ਉਹ ਕਿਸਮਤ ਨਾਲ ਬਚ ਗਿਆ ਭੱਜ ਕੇ ਵੀ ਇਹਦੇ ਪਿੱਛੇ ਸਾਜ਼ਿਸ਼ ਕੀ ਆ ਇਹ ਜਿਹੜਾ ਪੰਜਾਬ ਦਾ ਮਾਹੌਲ ਕਿੱਦਾਂ ਨੂੰ ਜਾ ਰਿਹਾ ਪੰਜਾਬ ਦੇ ਵਿੱਚ ਰਹਿਣ ਲਾਇਕ ਨਹੀਂ ਬਣ ਗਿਆ ਯੂਪੀ ਦਾ ਉਹ ਨੌਜਾਦਾ 72 ਮਾਹੌਲ ਬਣ ਗਿਆ ਯੂਪੀ ਹੋਵੇ ਸੇਫ ਹੋ ਗਿਆ ਪੰਜਾਬ ਜਿਹੜਾ ਉਤੋਂ ਵੀ ਮਾੜਾ ਹਾਲਾਤ ਹੋ ਗਿਆ ਤੇ ਇਹਦੀ ਅਸੀਂ ਛੇਤੀ ਇਨਕੁਆਰੀ ਕਰਕੇ ਕਰਵਾ ਕੇ ਮੰਗ ਕਰਦੇ ਆਂ ਵੀ ਜਿਹੜੇ ਦੋਸ਼ੀ ਹੋ ਫੜੇ ਜਾਂਨ ਪਤਾ ਲੱਗੇ ਇਹਦੇ ਪਿੱਛੇ ਸਾਜ਼ਿਸ਼ ਕੀ ਆ ਮੈਂ ਹਰਜਿੰਦਰ ਸਿੰਘ ਜ਼ਿਲ੍ਹਾ ਪ੍ਰੀਸ਼ਦ ਦਾ ਵਾਈਸ ਚੇਅਰਮੈਨ ਤੇ ਮੈਂ ਨਾ ਰਾਤੀ ਨੂੰ ਘਰ ਆਇਆ ਵਾਪਸ ਕੰਮ ਕਰ ਤੋਂ 7:30 ਵਜੇ ਰੋਟੀ ਦਾ ਟਿਖਾ ਖਾ ਕੇ 8:30 ਵਜੇ ਮੈਂ ਘਰੋਂ ਬਾਹਰ ਨਿਕਲਿਆ ਮੈਸੇਜ ਤੇ ਮੇਰੇ ਮਗਰੀ ਦੋ ਨੌਜਵਾਨ ਆਉਂਦੇ ਮੋਟਰਸਾਈਕਲ ਤੇ ਉਹ ਮੰਨੇ ਹੋਏ ਸੀ ਤੇ ਮੈਂ ਤੇ ਸਿੱਧੀਆਂ ਭੋਗਣਾ ਚਲਾਉਣ ਦਾ ਸਹੂਲ ਕਰ ਦਿੱਤਾ ਮੈਂ ਬਸ ਆਵਦਾ ਨਾ ਭੱਜ ਨੱਟ ਕੇ ਉਹਨਾਂ ਕੋਈ ਜਾਨ ਬਚਾਈ ਦੀ ਗੋਲਿਆਂ ਉਹਨਾਂ ਨੇ ਸਿੱਧੀਆਂ ਮਾਰ ਗਿਆ ਕੋਈ ਮੇਰੇ ਖੰਭੇ ਵੱਜੀ ਕੋਈ ਸੱਜੇ ਤੇ ਮੈਂ ਇੱਕ ਵਾਰੀ ਤੇ ਮੇਰਾ ਜਿਹੜਾ ਪੈਰ ਫਿਸਲ ਗਿਆ ਗੋਲੀ ਮੇਰੇ ਉੱਥੋਂ ਦੀ ਲੰਘੀ ਤੇ ਜਾਨੀ ਆਪਣੀ ਜਾਨ ਬਚਾ ਲਈ ਇਹਨਾਂ ਕੋਈ ਕਿਸੇ ਤਰ੍ਹਾਂ ਭੱਜ ਨੱਟ ਕੇ ਹੁਣ ਪ੍ਰਸ਼ਾਸਨ ਤੋਂ ਤੇ ਹੁਣ ਇਹੇ ਮੰਗ ਕੀਤੀ ਜਾਂਦੀ ਹੈ ਵੀ ਜਰਾ ਇਹਨਾਂ ਨੂੰ ਇਹਨਾਂ ਨੂੰ ਜਲਦੀ ਟਰੇਸ ਕੀਤਾ ਜਾਵੇ ਕਿ ਆਕਾ ਸਾਡੇ ਪਿੰਡ ਦਾ ਕਿਸੇ ਨੇ ਜ਼ਿੰਮੇਵਾਰੀ ਲਈ ਆ ਇਹ ਉਹੀ ਗੈਂਗ ਆ ਜਿਹੜੀ ਪਹਿਲਾਂ ਪ੍ਰੋਤਿਆ ਮੰਗਦੀ ਸੀ ਹਰ ਇੱਕ ਨੂੰ ਪਤਾ ਕਿਹੜੀ ਗੱਲ ਹੈਗਾ ਇਹ ਜਦੋਂ ਇਹਨਾਂ ਨੂੰ ਟਰੇਸ ਕੀਤਾ ਜਾਵੇ ਕਿ ਕੋਈ ਸਪਾਰਸ ਤੇ ਨਾਂ ਛੱਡਿਆ ਜਾਵੇ ਤੇ ਇਹਨਾਂ ਦਾ ਬਾਕੀ ਪਰਿਵਾਰ ਵੀ ਇੱਥੇ ਹੀ ਆ ਜਿਨ੍ਹਾਂ ਨੂੰ ਪੈਸੇ ਆਉਂਦੇ ਆ ਇਹ ਪੈਸੇ ਘਲਦੇ ਆ ਉਧਰੋਂ ਕਮਾਈ ਕਰਦੇ ਆ ਇੱਧਰ ਪੈਸੇ ਘਲਦੇ ਆ ਸਾਰਾ ਕੁਝ ਹੁੰਦਾ ਵਾ ਪਰਿਵਾਰ ਨੂੰ ਵੀ ਨਾਲ ਵਿੱਚ ਟਰੇਸ ਕੀਤਾ ਜਾਵੇ ਕਟੋ ਘਟ ਜਿਹੜੀ ਮੇਰੀ ਰੈਕਿੰਗ ਹੋਈ ਆ ਤੇ ਇਹਨਾਂ ਦੇ ਪਰਿਵਾਰ ਨੇ ਜਾ ਕੇ ਅਸੀਂ ਪਿੰਡ ਦੇ ਨਹੀਂ ਕੀਤੀ ਆ ਮੈਂ ਇਹਨਾਂ ਤੋਂ ਸਾਰਿਆਂ ਤੋਂ ਜਾਨ ਮਾਲ ਦੀ ਸੁਰੱਖਿਆ ਦੀ ਪ੍ਰਸ਼ਾਸਨ ਤੋਂ ਮੰਗ ਕਰਦਾ ਹਾਂ ਚੇਅਰਮੈਨ ਸਾਹਿਬ ਕਦੀ ਇਸ ਜਿਸ ਬੰਦੇ ਨੇ ਫਰੋਤੀ ਦਾ ਜਾਂ ਕਿਸੇ ਨੇ ਕਿਸੇ ਨੇ ਇਦਾਂ ਦੇ ਧਮਕੀ ਅੱਜ ਤੱਕ ਫੋਨ ਆਏ ਆ ਜਾਂ ਧਮਕੀ ਬਰੇ ਕੋ ਕਦੀ ਨਹੀਂ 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 ਮੈਨੂੰ ਨਹੀਂ ਆਏ ਤੇ ਬਾਹਰ ਹੀ ਪੈਸੇ ਕੋਸੇ ਲੈਦੇ ਰਹੇ ਆ ਕਿ ਸੈਂਦਰ ਵਾਲਿਆ ਕੋ ਲੈ ਲੈ ਜਾਂ ਸਲਤਨਪੁਰ ਲੋਧੀ ਚ ਕਿੰਨਾ ਅਤਿਗਵਾਦ ਪਾਇਆ ਸੀ ਮੁੜ ਕੇ ਲੋਹਾਂ ਵਾਲੀ ਏਰੀਏ ਚ ਆ ਗਿਆ ਤੋਂ ਨਵਾਂ ਇਹਨਾਂ ਨੇ 7-8 ਮਹੀਨੇ ਬਾਅਦ ਚਾਲੂ ਕੀਤਾ ਵਾ ਇਹ ਵਰਤਾਜ ਇਹ ਇਸ ਪਰਿਵਾਰ ਦੇ ਨਾਲ ਜਾਂ ਇਸ ਬੰਦੇ ਦੇ ਨਾਲ ਜਿਸ ਬੰਦੇ ਨੇ ਉਹ ਫੇਸਬੁਕ ਤੇ ਸ਼ਰੀਆਮ ਜ਼ਿੰਮੇਵਾਰੀ ਲਈ ਯਾਰ ਇਹਦੇ ਨਾਲ ਕਦੀ ਅੱਜ ਤੱਕ ਤੁਹਾਡਾ ਕੋਈ ਪੁਰਾਣਾ ਵੈਰ ਭਾਵ ਜਾਂ ਪੁਰਾਣਾ ਕੋਈ ਏਦਾਂ ਦਾ ਤਾਂ ਨਹੀਂ ਕੋਈ ਹੈਗੇ ਤੇ ਇਹ ਪੁਰਾਣੇ ਬਜ਼ੁਰਗਾਂ ਦੇ ਵਿੱਚੋਂ ਸਾੱਚ ਪੱਕੇ ਪੁਰਾਣੇ ਆ ਸਾਡੇ ਕਦੀ ਕੋਈ ਹੈ ਹੀ ਨਹੀਂ ਇਹਨਾਂ ਦੇ ਬਜ਼ੁਰਗ ਤਾਂ ਮਿਲਦੇ ਆ ਬਾਕੀ ਇਹਦਾ ਕੀ ਵੈਰ ਆ ਦੱਸ ਦੇ ਇਥੇ ਹੋਵੇ ਤਾਂ ਦਸੇ ਗਲੈਂਡ ਜ਼ਿੰਮੇਵਾਰੀ ਲੈਣ ਡਿਆ ਸਰ ਕੱਲ ਗੋੜੀ ਚੱਲਣ ਦੀ ਕਰਦਾ ਰਹੀ ਕੀ ਇਹ ਪੂਰਾ ਮਾਮਲਾ ਕੱਲ ਰਾਤ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਇਥੇ ਸਾਹਜਾਨਪੁਰ ਆ ਕਰਕੇ ਆਪਣਾ ਪਿੰਡ ਹੈਗਾ ਡੱਲਾ ਚੋਕੀ ਚ ਉਥੇ ਫਾਇਰਿੰਗ ਦੀ ਇੱਕ ਕੰਪਲੇਂਟ ਆਈ ਸੀ ਉਹਦੇ ਬਾਅਦ ਸਾਡੀ ਟੀਮ ਇੱਥੇ ਆਈ ਇਥੇ ਇੱਕ ਮਦਈ ਹੈਗੇ ਜਿਹਨਾਂ ਨੇ ਜੋ ਕੰਪਲੇਂਟ ਕੀਤੀ ਸੀ ਉਹਦਾ ਨਾਮ ਹੈ ਹਰਜਿੰਦਰ ਸਿੰਘ ਪੁੱਤਰ ਮੱਸाराम ਉਹ ਉਹਨਾਂ ਦੇ ਅਨੁਸਾਰ ਉਹ ਖਾਣਾ ਖਾ ਕੇ ਥੋੜਾ ਜਿਹਾ ਸ਼ੇਅਰ ਕਰਨੇ ਨਿਕਲੇ ਸੀ ਰੇਥੇ ਓਪਨ ਗਰਾਉਂਡ ਚ ਕੋਈ ਅਣਜਾਣ ਸਖ ਦੋ ਅਣਜਾਣ ਸਖ ਮੋਟਰਸਾਈਕਲ ਤੇ ਸਵਾਰ ਹੋ ਕੇ ਜਿਨ੍ਹਾਂ ਦੇ ਮੂੰਹ ਬੰਦੇ ਹੋਏ ਸੀ ਉਹ ਇੱਥੇ ਆ ਕੇ ਉਹਨਾਂ ਨੂੰ 6 ਰਾਉਂਡ ਫਾਇਰ ਕੀਤੇ ਆ ਉਹਦੇ ਬਾਅਦ ਪੁਲਿਸ ਨੇ ਆਪਣੀ ਕਾਰਵਾਈ ਕਰਦੇ ਹੋਏ ਉਹਦੇ ਖਿਲਾਫ ਪਰਚਾ ਅਣਜਾਣ ਕੁ ਵਿਅਕਤੀ ਦੇ ਖਿਲਾਫ ਪਰਚਾ ਕੀਤਾ ਹੈ ਤੇ ਬਾਕੀ ਮੈਟਰ ਇਨਵੈਸਟੀਗੇਸ਼ਨ ਅਨੰਦ ਇਨਵੈਸਟੀਗੇਸ਼ਨ ਸਰ ਕਿੰਨੇ ਰਾਉਂਡ ਫਾਇਰ ਹੋਏ ਸੀ 6 ਰਾਉਂਡ ਫਾਇਰ ਹੋਏ ਸੀ 6 ਗੋਲ ਬਰਾਮਾਣ ਕਿਤੇ ਸੀ ਹੌਣ ਤੱਕ ਦੀ ਇਨਵੈਸਟੀਗੇਸ਼ਨ ਕੋਈ ਤੱਕ ਕੋਈ ਸਾਹਮਣੇ ਆਇਆ ਹੁਣ ਤੱਕ ਦੀ ਇਨਵੈਸਟੀਗੇਸ਼ਨ ਅਸੀਂ ਸੀਸੀਟੀਵੀ ਚੈੱਕ ਕਰ ਰਹੇ ਨੇ ਜਿੱਥੋਂ ਉਹ ਆਏ ਸੀ ਤੇ ਜਿੱਥੇ ਉਹ ਤੁਰੇ ਨੇ ਉਹਨਾਂ ਨੂੰ ਅਸੀਂ ਸੀਸੀਟੀਵੀ ਚੈੱਕ ਕਰ ਰਹੇ ਨੇ ਬਾਕੀ ਜਿਵੇਂ ਵੀ ਜੋ ਵੀ ਹੈ ਆਪਣਾ ਮੈਟਰ ਅਨਰ ਇਨਵੈਸਟੀਗੇਸ਼ਨ ਅਸੀਂ ਟ੍ਰਾਈ ਕਰ ਰਹੇ ਹਾਂ ਜਿੰਨਾ ਜਲਦੀ ਹੋ ਸਕੇ ਉਹਨਾਂ ਨੂੰ ਖੋਣ ਦੇ ਪਤਾ ਲੱਗਦੇ ਕੋਈ ਨਿਰੰਤਰ ਇਹ ਮੈਟਰ ਅਭੀ ਤੱਕ ਸਾਰੇ ਪਹਿਲੂ ਅਸੀਂ ਜਾਂਚ ਰਹੇ ਨੇ ਤੋਂ ਜੇ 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 ਅਰ ਕੋਈ ਐਂਗਲ ਜਿਹੜਾ ਵੀ ਐਂਗਲ ਆਏਗਾ ਅਸੀਂ ਪ੍ਰੋਪਰ ਇਨਵੈਸਟੀਗੇਟ ਕਰਾਂਗੇ